ਕ੍ਰਿਸ਼ਨਾ, ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਠੀਕ ਠਾਕ, ਵਧੀਆ, ਆਪਾਂ ਵੀ ਬਹੁਤ ਵਧੀਆ ਜੀ। ਪਰ ਠੰਡ ਨੇ ਬਹੁਤ ਜਕੜਿਆ ਪਿਆ ਜੀ। ਅੱਜ ਤਾਂ ਨਾ ਮੇਰਾ ਇੰਝ ਹੀ ਕਰ ਰਿਹਾ ਵੀ ਬਸ ਇੱਥੇ ਹੀ ਬੈਠ ਜਾਵਾਂ, ਇੱਥੇ ਲਾ ਕੇ ਕੋਈ ਗਰਮ ਜਿਹੀ ਸ਼ੀਟ ਇਸ ਤਰ੍ਹਾਂ ਗੇਰ ਕੇ ਰਾਤ ਨੂੰ ਇੱਥੇ ਹੀ ਰਾਤ ਕੱਟ ਲਵਾਂ। ਸੱਚੀ ਇੰਨੀ ਠੰਡ ਹੋਈ ਪਈ ਆ। ਮੇਰੇ ਚਾਰ ਕੁ ਭਾਂਡੇ ਪਏ ਆ ਮਾਂਜਣ ਵਾਲੇ ਠੰਡੇ, ਇੰਨਾ ਸੀਤ ਲਹਿਰ, ਠੰਡਾ ਪਾਣੀ, ਜੀ ਵੀ ਨਹੀਂ ਕਰਦਾ ਹੈਗਾ ਠੰਡੇ ਪਾਣੀ 'ਚ। ਬਸ ਉਹ ਕੇਰਾਂ ਇਹ ਵੀ ਆ, ਨਾ ਪਾਈਏ ਤਾਂ ਨਾ ਪਾਈਏ ਹੱਥ, ਚਾਹੇ ਦੋ ਭਾਂਡੇ ਪਏ ਹੋਣ, ਜੇ ਕੇਰਾਂ ਪਾ ਲਈਏ ਚਾਹੇ ਫਿਰ 100 ਭਾਂਡਾ ਹੋਵੇ।
हाँ, ये बात तो है।
ਹਨਾ, ਫਿਰ ਚਾਹੇ ਬੰਦਾ 100 ਭਾਂਡਾ, ਫੇਰ ਨਹੀਂ ਇੱਕ ਵਾਰੀ ਉਹ ਹੁੰਦੀ ਹੈਗੀ। ਬਸ ਆ ਹੁਣੀ ਅਸੀਂ
सर्दियों में वैसे आलस ही है।
ਹੋਰ ਸੱਚੀ, ਹੇ ਮਹਾਰਾਜ, ਫਟਾਫਟ ਜਾਵੇ। ਮੈਂ ਤਾਂ ਕਹਿੰਦਾ ਕੱਲ੍ਹ ਨੂੰ ਇਹ ਗਰਮੀ ਆ ਜਾਵੇ ਸੱਚੀ।
ऐसे नहीं होया करता।
ਹੁੰਦਾ ਤਾਂ ਨਹੀਂ, ਪਰ ਜਕੜੇ ਤੇ ਪਹਿਲਾਂ ਤਾਂ ਲੱਤਾਂ 'ਚ ਵੀ ਇੰਨੀ, ਲੱਤਾਂ ਇੰਨੀਆਂ ਦੁਖ ਰਹੀਆਂ ਬਹੁਤ ਜ਼ਿਆਦਾ ਜੀ। ਅੱਜ ਥੋੜ੍ਹਾ ਜਿਹਾ ਆਪਾਂ ਨੂੰ ਸਵੇਰੇ ਡਿਪੂ ਤੱਕ ਕੰਮ ਸੀ, ਮੈਂ ਉੱਥੇ ਚਲੀ ਗਈ। ਤੇ ਅੱਜ ਤਰੀਕ ਕਿੰਨੀ ਆ? 30 ਤਰੀਕ ਹਨਾ, ਅੱਜ 30 ਤਰੀਕ ਹੈ ਜੀ। ਅੱਜ ਥੋੜ੍ਹਾ ਜਿਹਾ ਡਿਪੂ ਤੱਕ ਕੰਮ ਸੀ, ਮੈਂ ਸਵੇਰੇ ਡਿਪੂ 'ਚ ਚਲੀ ਗਈ। ਨਹੀਂ ਸਵੇਰੇ ਸੋਚ ਰਹੇ ਸੀ, ਮੈਂ ਕਿਹਾ ਚੱਲ ਅੱਜ ਸਵੇਰੇ ਹੀ ਵਲੌਗ ਬਣਾ ਲੈਂਦੇ ਆ। ਮੈਂ ਫਿਰ ਉਧਰ ਨੂੰ ਲੰਘ ਗਈ ਜੀ, ਫਿਰ ਮੇਰਾ ਟਾਈਮ ਨਹੀਂ ਲੱਗਿਆ ਹੈਗਾ। ਫਿਰ ਸ਼ਾਮ ਨੂੰ ਥੋੜ੍ਹਾ ਜਿਹਾ ਇੱਧਰ ਕੰਮ ਸੀ, ਮੈਂ ਉੱਥੇ ਚਲੀ ਗਈ, ਉੱਥੇ ਫਿਰ ਨਹੀਂ ਟਾਈਮ ਲੱਗਾ। ਹੁਣ ਸਾਨੂੰ ਅਸੀਂ ਬਹੁਤ ਲੇਟ ਹੋ ਗਏ।
ਬਿਜ਼ੀ रहती।
ਤੇ ਫਿਰ ਹੁਣ ਅਸੀਂ, ਮੈਂ ਕਿਹਾ ਚੱਲ ਵਲੌਗ ਬਣਾਈਏ।
देखना ही है।
ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਤੁਹਾਡੇ ਨਾਲ ਨਾ ਆ ਸ਼ੇਅਰ ਕਰਾਂਗੇ ਪਤੀਲਾ। ਆ ਹੈਗਾ ਜੀ ਪਤੀਲਾ, ਬਹੁਤ ਸੋਹਣਾ ਪਤੀਲਾ ਇਹ ਜੀ, ਕੁੰਡਿਆਂ ਵਾਲਾ, ਤੇ ਵਿਨੋਦ ਦਾ ਹੀ ਹੈ। ਠੰਡਾ ਪਿਆ ਹੈ ਸੱਚੀ, ਕਿਆ ਰੱਖਾਂ ਨੀਚੇ, ਐਂ ਦਿਖਾ ਦਵਾਂ। ਤੇ ਉਹ ਹੈ ਜੀ ਆਪਣਾ ਕੀ ਕਹਿੰਦੇ ਨੇ, ਪਲੈਟੀਨਾ ਦਾ, ਟਰਾਈ ਪਲਾਈ ਦਾ। ਜਿਸ ਤਰ੍ਹਾਂ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਕੜਾਹੀਆਂ ਦੇ ਵਿੱਚ ਬਣਾ ਸਕਦੇ ਆ, ਉਹ ਚੀਜ਼ ਤੁਸੀਂ ਨਾ ਪਤੀਲਿਆਂ ਦੇ ਵਿੱਚ ਵੀ ਬਣਾ ਸਕਦੇ ਆ। ਦੀਦੀ ਨੇ ਇੱਕ ਤਾਂ ਆਹ ਵਾਲਾ ਸਾਈਜ਼ ਮੰਗਾਇਆ ਜੀ, ਤੇ ਇੱਕ ਇਸ ਤੋਂ ਵੱਡਾ ਮੰਗਵਾਇਆ। ਦੀਦੀ ਕਹਿੰਦੇ ਜਿਹਦੇ 'ਚ ਕਈ ਬੰਦਿਆਂ ਦੀ ਜਿਵੇਂ ਕਿ ਸਬਜ਼ੀ ਬਣ ਜਾਵੇ, ਚਾਹੇ ਅਸੀਂ ਤਰੀ ਵਾਲੀ ਬਣਾਈਏ, ਚਾਹੇ ਅਸੀਂ ਸੁੱਕੀ ਬਣਾਈਏ, ਭਾਵੇਂ ਬੰਦਾ ਖੀਰ ਬਣਾ ਲਵੇ, ਹਨਾ, ਕੁਛ ਮਰਜ਼ੀ ਬਣਾ ਸਕਦੇ ਆ। ਤੇ ਇੱਕ ਦੀਦੀ ਨੇ ਇਸ ਤੋਂ ਵੱਡਾ ਮੰਗਾਇਆ, ਉਹ ਲੈ ਕੇ ਆਵਾਂਗੇ ਜੀ ਆਪਾਂ ਕੱਲ੍ਹ ਨੂੰ। ਅੱਜ ਜਾਣਾ ਸੀ, ਅੱਜ ਮੈਨੂੰ ਡਿਪੂ ਤੱਕ ਕੰਮ ਸੀ, ਅੱਜ ਫਿਰ ਉਹ ਡਿਪੂ ਵਾਲਾ ਵੀ ਕੰਮ ਜ਼ਰੂਰੀ ਸੀ। ਤੇ ਫਿਰ ਮੈਂ ਕਿਹਾ ਚੱਲ
कल साल का आखिरी दिन है।
ਹਾਂ, ਕੱਲ੍ਹ 31 ਤਰੀਕ ਹੈ। ਤੇ ਲੋ ਜੀ, ਫਿਰ ਇਹਦਾ ਢੱਕਣ ਹੈ ਇਹ ਵਾਲਾ। ਤੇ ਆਹ ਹੈਗਾ ਜੀ ਇਹਦਾ ਢੱਕਣ। ਭੈਣ ਨੇ ਆਪਾਂ ਨੂੰ ਕਈ ਸਮਾਨ ਕਿਹਾ ਤੇ ਉਹ ਸਮਾਨ ਆਪਾਂ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ ਵੀ ਸ਼ੇਅਰ ਕਰਾਂਗੇ। ਅਕਸ਼ੇ ਬੇਟੇ, ਉਹ ਪਏਗਾ ਇਸ ਤੇ।
ਅੱਛਾ।
ਹੋਰ ਫਿਰ ਅਗਲੇ ਨੇ ਸੁੱਚੀ ਚੀਜ਼ ਬਣਾਉਣੀ ਹੁੰਦੀ ਆ। ਤੇ ਆ ਦੇਖੋ ਤੁਸੀਂ, ਕਿੰਨਾ ਸੋਹਣਾ ਪਤੀਲਾ ਹੈ। ਇਹਦੇ ਨਾਲ ਦੇ ਪਹਿਲਾਂ ਵੀ ਦੋ ਪਤੀਲੇ ਮੇਰੇ ਅਮਰੀਕਾ 'ਚ ਗਏ ਹੋਏ ਨੇ। ਬਾਕੀ ਤਾਂ ਗਏ ਹੋਏ ਨੇ, ਇਟਲੀ ਮੰਗਵਾਏ ਸੀਗੇ, ਇਟਲੀ ਭੇਜੇ ਸੀਗੇ, ਪਰ ਅਮਰੀਕਾ ਦੇ ਵਿੱਚ ਇਹਦੇ ਨਾਲ ਦੇ ਮੇਰੇ ਦੋ ਪਤੀਲੇ ਇੱਕ ਭੈਣ ਦੇ ਘਰ ਗਏ ਹੋਏ ਨੇ। ਤੇ ਆਪਾਂ ਨੇ ਨਾ ਸੇਮੀਆਂ ਦੇ ਭਰ ਕੇ ਭੇਜੇ ਸੀ।
ਹਾਂ।
ਹੁਣ ਦੀਦੀ ਸਮਝ ਜਾਣਗੇ ਮੈਂ ਕਿਹਦੀ ਗੱਲ ਕਰ ਰਹੀ ਹਾਂ। ਤੇ ਆਪਾਂ ਚੀਰੀ ਆ। ਤੇ ਆ ਲਓ ਜੀ, ਇਹ ਹੋ ਗਿਆ ਪਤੀਲਾ। ਤੇ ਹੁਣ ਆ ਗਈ ਜੀ ਕੜਾਈਆਂ। ਇਹ ਦੋ ਇੱਕ ਆਹ ਤੀ ਜੀ। ਲਓ ਜੀ, ਇਹ ਆ ਗਈਆਂ ਜੀ ਹੁਣ ਕੜਾਈਆਂ। ਇੱਕ ਕੜਾਹੀ ਤਾਂ ਜੀ ਆਹ ਏ, ਠੀਕ ਹੈ ਜੀ, ਆ ਪਈ ਆ। ਇੱਕ ਕੜਾਹੀ ਆਹ ਏ ਜੀ, ਇੱਕ ਕੜਾਹੀ ਆਹ ਏ, ਇਹਦਾ ਡੱਬਾ ਏ ਕੜਾਹੀ ਦਾ। ਤੇ ਇਹ ਹੈਗਾ ਜੀ ਢੱਕਣ। ਇਹ 30 ਸੈਂਟੀਮੀਟਰ ਦੀ ਕੜਾਹੀ ਹੈ ਜੀ। ਡੀਪ ਦੇ ਵਿੱਚ ਨਾ, ਤੁਸੀਂ ਧਿਆਨ ਨਾਲ ਵੀਡੀਓ ਨੂੰ ਸੁਣਿਓ, ਡੀਪ ਕੜਾਹੀ ਦੇ ਵਿੱਚ ਸਿਰਫ 30 ਸੈਂਟੀਮੀਟਰ ਤੱਕ ਆਏਗੀ। ਉਹ ਤੋਂ ਬਾਅਦ ਆਪਾਂ ਨੂੰ ਮਿਲੇਗੀ 40 ਸੈਂਟੀਮੀਟਰ ਤੱਕ, ਪਰ ਉਹ ਡੀਪ ਨਹੀਂ ਹੋਏਗੀ। 30 ਤੋਂ ਲੈ ਕੇ 40 ਸੈਂਟੀਮੀਟਰ ਤੱਕ, 30 ਵਾਲੀ ਤਾਂ ਜੀ ਡੀਪ ਰਹੇਗੀ। 30 ਤੋਂ ਬਾਅਦ 32 ਸੈਂਟੀਮੀਟਰ, 34 ਸੈਂਟੀਮੀਟਰ, 36 ਸੈਂਟੀਮੀਟਰ, ਫਿਰ 40 ਸੈਂਟੀਮੀਟਰ। ਰਾਊਂਡ ਦੇ ਵਿੱਚ ਬੜੀ ਹੋਏਗੀ, ਲੇਕਿਨ ਨਾ ਚਪਟੀ ਸ਼ੇਪ 'ਚ ਹੋਏਗੀ, ਡੀਪ ਨਹੀਂ ਹੋਏਗੀ ਜੀ ਉਹ ਵਾਲੀ ਕੜਾਹੀ, ਠੀਕ ਹੈ ਨਾ ਜੀ। ਤੇ ਬਹੁਤ ਸੋਹਣੇ, ਰੋਜ਼ ਭੈਣਾਂ ਆਪਣਾ ਦੇਖਦੀਆਂ ਨੇ ਵੀਡੀਓ, ਬਹੁਤ ਜ਼ਿਆਦਾ ਪਿਆਰ ਦਿੰਦੀਆਂ ਨੇ ਜੀ। ਆਪਾਂ ਇੰਨੇ 'ਚ ਹੀ ਸਬਰ ਬਹੁਤ ਆ ਆਪਾਂ ਨੂੰ, ਇੰਨੇ ਕੁ ਜਿੰਨਾ ਕੁ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ। ਪਰ ਤੁਸੀਂ ਪਿਆਰ ਜਦੋਂ ਇੰਨਾ ਮੈਨੂੰ ਦੇ ਰਹੇ ਹੋ ਤੇ ਫਿਰ ਚੀਜ਼ ਜਦੋਂ ਭੈਣਾਂ ਨੂੰ ਮਿਲਦੀ ਹੈ, ਜਦੋਂ ਵੀ ਅੱਜ ਮੇਰਾ ਪਾਰਸਲ ਨਾ, ਨਹੀਂ ਸੌਰੀ, ਕੱਲ੍ਹ ਮੇਰਾ ਪਾਰਸਲ ਪਹੁੰਚਿਆ ਇੰਗਲੈਂਡ, ਯੂਕੇ ਦੇ ਵਿੱਚ। ਅੱਜ ਉਹਨਾਂ ਦੀ ਕਾਲ ਆਈ ਸੀ, ਕਹਿੰਦੇ ਦੀਦੀ ਮੇਰੀ ਸਾਰੀ ਫੈਮਿਲੀ ਨੂੰ ਇੰਨਾ ਵਧੀਆ ਲੱਗਿਆ ਤੁਹਾਡੀਆਂ ਬੈੱਡ ਸ਼ੀਟਾਂ। ਕਹਿੰਦੇ ਉਹ ਵਿਚਾਰੇ, ਕਹਿੰਦੇ ਮੇਰੇ ਕੋਲ ਇੱਕੋ ਹੀ ਬੈੱਡ ਸ਼ੀਟ ਸੀ, ਕਹਿੰਦੇ ਸਾਨੂੰ ਨਾ ਵੀ ਮਿਲੀਆਂ ਨਹੀਂ ਹੈਗੀਆਂ, ਅਸੀਂ ਲੈ ਕੇ, ਉਹਨਾਂ ਨੇ ਕਿਸੇ ਤੋਂ ਮੰਗਵਾਈਆਂ ਸੀ ਬੈੱਡ ਸ਼ੀਟਾਂ। ਕਹਿੰਦੇ ਉਹਨਾਂ ਨੇ ਨਾ ਇੰਨੀਆਂ ਛੋਟੀਆਂ ਬੈੱਡ ਸ਼ੀਟਾਂ ਭੇਜ ਦਿੱਤੀਆਂ ਜਲੰਧਰ ਤੋਂ ਲੈ ਕੇ, ਕਹਿੰਦੇ ਉਹ ਆਈਓ ਨਹੀਂ ਹੈਗੀ, ਉਹ ਤਾਂ ਫਿਰ ਨਾ ਬਰਾਬਰ ਹੀ ਹੋਈਆਂ, ਕਹਿੰਦੇ ਉਹ ਇਦਾਂ ਹੀ ਪਈਆਂ ਨੇ। ਹੁਣ ਸਿਰਫ ਸਾਡੇ ਬੈੱਡ ਦੀ ਇੱਕੋ ਹੀ ਬੈੱਡ ਸ਼ੀਟ ਤੀ, ਹੁਣ ਮੈਂਨੇ ਉਹਨਾਂ ਨੂੰ ਤਿੰਨ ਬੈੱਡ ਸ਼ੀਟਾਂ ਭੇਜੀਆਂ ਨੇ, ਚਾਰ ਗਿਲਾਫ ਭੇਜੇ ਨੇ ਡਬਲ ਕੰਬਲਾਂ ਦੇ ਤੇ ਕਵਰ। ਤੇ ਉਹ ਦੀਦੀ ਉਹਨਾਂ ਨੂੰ ਸਾਰੇ ਕਲਰ ਕੰਬੀਨੇਸ਼ਨ ਨਾਲ ਮਿਲਾ ਮਿਲਾ ਕੇ ਭੇਜੇ ਨੇ। ਦੀਦੀ ਕਹਿੰਦੇ ਇੰਨੇ ਪਸੰਦ ਆਏ। ਦੀਦੀ ਕਹਿੰਦੇ ਇੰਨੇ ਪਸੰਦ ਆਏ, ਇੰਨੇ ਜ਼ਿਆਦਾ ਪਸੰਦ ਆਏ। ਦੁਪਹਿਰੇ ਉਹਨਾਂ ਨੇ ਸਾਨੂੰ ਕਾਲ ਕੀਤੀ ਸੀ, ਉਦੋਂ ਬਸ ਮੈਂ ਰੋਟੀ, ਹੈਂ। ਤੇ ਆ ਲਓ ਜੀ, ਆਹ ਕੜਾਹੀਆਂ ਹੋ ਗਈਆਂ, ਇਹ ਨਿਊਜ਼ੀਲੈਂਡ ਜਾਏਗੀ ਜੀ, ਇਹ ਅਮਰੀਕਾ ਜਾਏਗੀ, ਠੀਕ ਹੈ ਜੀ। ਇਹ ਇਹਦਾ ਹੋ ਗਿਆ। ਤੇ ਹੁਣ ਹੋ ਗਿਆ ਜੀ, ਆਪਾਂ ਦਿਖਾਈਏ ਤੁਹਾਨੂੰ। ਇਹਦੇ ਨਾਲ ਦੇ ਹਜੇ ਹੋਰ ਵੀ ਭਾਂਡੇ ਬਹੁਤ ਆਣਗੇ। ਇਹਦੇ ਨਾਲ ਦਾ ਇਸ ਤੋਂ ਵੱਡਾ ਸਾਈਜ਼ ਦਾ ਪਤੀਲਾ, ਜੋ ਜੋ ਵੀ ਲਿਆਣਾ ਨਾ, ਅੱਜ ਜਾਣਾ ਸੀ ਮੈਂ, ਫਿਰ ਨਹੀਂ ਜਾ ਪਾਈ, ਇਹਦੇ ਕਰਕੇ ਫਿਰ ਕੰਮ ਸੀਗਾ। ਤੇ ਇਹ ਆ ਗਿਆ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਡਿਨਰ ਸੈੱਟ। ਅਕਸ਼ੇ, ਇਹ ਜੀ ਸਮੈਲ ਕਾਤਰ ਕਾਗਜ਼ ਆਪਾਂ ਚਮਚੇ ਸ਼ੇਅਰ ਕਰਾਂਗੇ।
ਕੜਛੀਆਂ ਸੱਚ, ਚਮਚੇ ਕਹਿ ਰਹੀ ਹਾਂ। ਹਾਂ, ਵਿੱਚੇ ਚਮਚਿਆਂ ਵਿੱਚੇ ਕੜਛੀਆਂ ਜੀ। ਇਹ ਇੱਕ ਕੜਛੀ ਹੈ ਜੀ, ਇੱਕ ਚਮਚ ਹੈ ਤੇ ਛੇ ਚਮਚ ਇਹ ਹੈ। ਪਰ ਆਪਾਂ ਦੀਦੀ ਨੂੰ ਐਕਸਟਰਾ ਚਮਚ ਸਲਾਹ ਦੇਵਾਂਗੇ ਵੀ ਐਕਸਟਰਾ ਚਮਚ ਵੀ ਮੰਗਵਾ ਲਿਓ। ਇਹ ਤਾਂ ਚਲੋ ਜੋ ਡਿਨਰ ਸੈੱਟ ਪਿੱਛੇ ਤੋਂ ਆਂਦਾ ਬਣ ਕੇ, ਉਹ ਆਂਦਾ ਹੀ ਹੈ ਜੀ, ਠੀਕ ਹੈ। ਕੋਈ ਕੜਛੀ, ਕੋਈ ਚਮਚ ਵੀ ਸਲਾਹ ਦੇ ਦਾਂਗੇ ਫਿਰ ਜਦੋਂ ਹਨਾ, ਤੇ ਆਪਣੇ ਵੱਲੋਂ ਵੀ ਅਸੀਂ ਕਹਿ ਦਿੰਦੇ ਹੁੰਦੇ ਆ, ਫਿਰ ਉਹ ਵੀ ਕਹਿ ਦਿੰਦੇ ਨੇ ਵੀ ਹਾਂ ਚਲੋ ਅੱਛੀ ਸਲਾਹ ਹੈ, ਤੇ ਫਿਰ ਚਲੋ ਠੀਕ ਰਹਿੰਦਾ। ਡਿਨਰ ਸੈੱਟ ਦੇ ਵਿੱਚ ਇਹ ਤਾਂ ਹੋ ਗਈ ਜੀ ਇਹ ਵਾਲੀ। ਤੇ ਹੁਣ ਆ ਗਈਆਂ ਜੀ ਆ ਕੁਆਟਰ ਪਲੇਟਾਂ। ਅਕਸ਼ੇ ਬੇਟੇ, ਦੀਦੀ ਨੂੰ ਬਣਾ ਲੈਣ ਦੇ ਅਸੀਂ।
बना रही।
ਮੈਂ ਨਾ ਪਤਾ ਕਿ 7:15 ਹੋ ਗਏ ਆ, ਲੇਟ ਹੋ ਗਿਆ ਜੀ ਬਹੁਤ ਜ਼ਿਆਦਾ ਉਧਰ ਜਾਣ ਕਰਕੇ ਅਸੀਂ। ਤੇ ਆ ਆ ਗਈ ਜੀ ਕੁਆਟਰ ਪਲੇਟ। ਇਹ ਨਾ ਥਾਲੀ ਸਟਾਈਲ ਆਇਆ ਹੁਣ ਜਿਹੜਾ ਜੀ ਵਿਨੋਦ ਦਾ ਡਿਨਰ ਸੈੱਟ ਆਇਆ ਨਾ, ਤਾਂ ਕਿ ਜੇ ਆਪਾਂ ਛੋਟੇ ਬੱਚੇ ਨੂੰ ਵੀ ਪਾ ਕੇ ਦਈਏ ਨਾ, ਇਹਦੇ ਚ ਨਾ ਜਿਵੇਂ ਕਿ ਬੱਚੇ ਵੀ ਇਦਾਂ ਇਹਦੀ ਸਪੋਰਟ ਨਾਲ ਨਾ, ਸਾਈਡਾਂ ਦੀ ਸਪੋਰਟ ਨਾਲ ਵੀ ਕੋਈ ਨਾ ਕੋਈ ਖਾਣਾ ਆਰਾਮ ਨਾਲ ਖਾ ਸਕਦੇ ਆ ਜੀ। ਇਹ ਪਿੱਛੋਂ ਹੀ ਪਲੇਟਾਂ ਇਦਾਂ ਆਈਆਂ ਨੇ ਜੀ। ਇਹ ਹੈਗੀਆਂ ਜੀ ਛੇ ਪਲੇਟਾਂ, ਕੁਆਟਰ ਪਲੇਟਾਂ ਸਟੀਲ ਦੀਆਂ, ਵਿਨੋਦ ਦੀਆਂ, ਬਹੁਤ ਵਧੀਆ। ਵਿਨੋਦ ਸਟੀਲ ਦਾ ਡਿਨਰ ਸੈੱਟ ਹੈ ਜੀ, ਬਹੁਤ ਹੀ ਸੋਹਣਾ। ਬਸ ਅਸੀਂ ਖੋਲ ਤਾਂ ਲੈਂਦੇ ਹੁੰਦੇ ਹਾਂ, ਉਹ ਭਾਈ ਬਹੁਤ ਸੋਹਣੀ ਸੈਟਿੰਗ ਕਰਕੇ ਦੇ ਦਿੰਦੇ ਨੇ। ਪਹਿਲਾਂ ਵੀ ਭੇਜਿਆ ਸੀ ਉਹ ਭੈਣ, ਇੱਕ ਭੈਣ ਸੰਦੀਪ ਸੀ ਉਹਨਾਂ ਦਾ ਨਾਮ, ਅਮਰੀਕਾ 'ਚ ਰਹਿੰਦੇ ਸੀ। ਬੜਾ ਭਾਂਡਾ ਲਿਆ ਉਹਨਾਂ ਨੇ, ਇੰਨਾ ਭਾਂਡਾ ਲਿਆ, A to Z kitchen ਦਾ ਭਾਂਡਾ ਲਿਆ ਤੇ ਉਹ ਦੀਦੀ ਨੇ ਆਪ ਤਿਆਰ ਕਰਵਾਇਆ ਸੀ ਡਿਨਰ ਸੈੱਟ। ਆ ਗਏ ਜੀ ਡੋਂਗੇ, ਇਹਦੇ ਨਾਲ ਦੇ ਡੋਂਗੇ ਮੇਰੇ ਕੋਲ ਇਹ ਡੋਂਗੇ ਤਾਂ ਮੈंने ਨਾ ਜਦੋਂ ਆਪਾਂ ਪਹਿਲਾਂ ਗਏ ਸੀਗੇ ਉੱਥੇ ਦਾ ਪੰਜਾਬ ਵਾਲਿਆਂ ਦੇ, ਉਸ ਤੋਂ ਬਾਅਦ ਮੇਰੇ ਕੋਲ ਕਿਆ ਇਹਨਾਂ ਦਾ ਆਰਡਰ ਆਇਆ, ਇੰਨੇ ਸੇਲ ਕਰੇ, ਮੈਨੂੰ ਲੱਗਦਾ ਨਾ ਘੱਟੋ ਘੱਟ
इनकी तो आपको इतनी ਰਿਕੁਆਇਰਮੈਂਟ। 1000 डोंगा तो ये बेच दिया होगा।
1000 ਡੋਂਗਾ ਤਾਂ ਮੈंने ਸੇਲ ਕਰਤਾ ਹੋਊਗਾ, ਪਰ ਜਿਹੜੇ ਮੈਂ ਸੇਲ ਕੀਤੇ ਸੀ ਨਾ, ਉਹਦੇ ਨਾ ਆਹ ਡੁੰਡਣੀ ਨਹੀਂ ਆਈ ਸੀਗੀ। ਉਹਦੇ ਇਦਾਂ ਜਿਹੜੀ ਪਲੇਟ ਆਈ ਸੀ ਨਾ, ਉਹ ਪਲੇਨ ਆਈ ਸੀ, ਆਹ ਨਹੀਂ ਹੈਗੀ ਸੀ, ਆਹ ਨਹੀਂ ਹੈਗੀ ਸੀ ਉੱਪਰ, ਆਹ ਲੱਟੂ ਜਿਹਾ ਨਹੀਂ ਹੈਗਾ ਸੀ ਫੜਨੇ ਨੂੰ ਐਦਾਂ। ਸੋ ਜਿਹੜੀ ਮੌਜ ਆ ਐਦਾਂ ਹੋਵੇ ਨਾ, ਐਦਾਂ ਬੰਦਾ ਹੁਆ। ਪਰ ਹੁਣ ਇਹਨਾਂ ਨੇ ਕੰਪਨੀ ਵਾਲੇ ਨੇ ਡਿਨਰ ਸੈੱਟ ਦੇ ਵਿੱਚ ਨਾ
ਨਵੀਂ ਨਵੀਂ चीजें इन्वेंशन करते रहते हैं।
ਹਾਂ, ਤੇ ਵਧੀਆ। ਫਿਰ ਇੱਕ ਚ ਮੈंने ਘੀ ਪਾ ਕੇ ਰੱਖਿਆ ਹੋਇਆ, ਆਹ ਦੇਸੀ ਭਰ ਕੇ ਰੱਖਤਾ ਸੀ ਦੇਸੀ ਘੀ ਦਾ। ਤੇ ਮੈਂ ਕਿਹਾ ਚੱਲ ਵੀ ਬਾਹਰ ਹੀ ਜਿਵੇਂ ਢੱਕ ਕੇ ਰੱਖ ਦੇਣਾ, ਇਹਦੀ ਪਲੇਟ ਦੀ ਮੌਜ। ਜੇ ਆਪਾਂ ਐਕਸਟਰਾ ਪਲੇਟ ਦਈਏ, ਉਹ ਥੋੜੀ ਜਿਹੀ ਆਊਟ ਲੱਗਦੀ ਹੈ, ਨਾਲ ਦੀ ਹੋਵੇ ਨਾ ਤਾਂ ਉਹ ਥੋੜੀ ਸੈਟਿੰਗ ਵੀ ਹੋ ਜਾਂਦੀ ਹੈ, ਠੀਕ ਹੈ ਨਾ। ਕੌਲੀਆਂ। ਅਕਸ਼ੇ ਨਾ।
ਦੋ ਦੋ ਦੀ ਪੈਕਿੰਗ ਕੀਤੀ ਵੀ ਹੈ ਤੇ 12 ਕੌਲੀਆਂ ਜੀ। ਤੇ ਬਹੁਤ ਸੋਹਣੀਆਂ ਕੌਲੀਆਂ ਦੀ ਵੀ, ਐਨ ਵਜ਼ਨਦਾਰ ਹੈ ਕੌਲੀਆਂ ਵੀ। ਤੇ 12 ਆਈਆਂ ਜੀ ਕੌਲੀਆਂ। ਇਹ 'ਚ ਵੀ ਕੌਲੀਆਂ ਜੀ, ਇਹ ਵੀ ਕੌਲੀਆਂ, ਇਹ ਵੀ ਕੌਲੀਆਂ। ਠੀਕ ਹੈ ਨਾ ਜੀ, ਹੈ ਨਾ? ਨਾ, ਇਹ 'ਚ ਤਾਂ ਕੁਛ ਹੋਰ ਹੀ ਲੱਗ ਰਿਹਾ ਮੈਨੂੰ। ਕੌਲੀਆਂ ਤਾਂ ਨਹੀਂ।
ये कोई गिफ्ट दे तो अनबॉक्स करने में कितना मजा आए ना। कौली है।
ਹਾਂ, ਕੌਲੀਆਂ ਹੀ ਹੈ। ਕੌਲੀਆਂ ਹੀ ਹੈ। ਅੱਛਾ, ਛੋਟੀ ਕੁਆਟਰ ਪਲੇਟ ਦੇ ਨਾਲ ਛੋਟੀਆਂ ਕੌਲੀਆਂ ਆਈਆਂ, ਹੈ ਨਾ?
दिखाना।
ਹਾਂ, ਇਹ ਥੋੜੀ ਛੋਟਾ ਹੈ ਸਾਈਜ਼ ਕੌਲੀ ਦਾ। ਤੇ
चटनी वगैरह डालने के लिए।
ਨਹੀਂ, ਜਿਵੇਂ ਛੇ ਕੁਆਟਰ ਪਲੇਟਾਂ ਦੇ ਨਾਲ ਛੋਟੀਆਂ ਕੌਲੀਆਂ ਜੋੜਤੀਆਂ ਉਹਨਾਂ ਨੇ, ਜਾਂ ਜਿਵੇਂ ਕਿ ਦਹੀਂ ਵਗੈਰਾ ਪਾ ਕੇ ਪਾਉਣ ਵਾਸਤੇ ਵੀ। ਅੱਜ ਕੱਲ੍ਹ ਨਾ ਲੋਕ ਜਿਵੇਂ ਕਿ ਇੱਕ ਟਾਈਮ ਦੇ ਵਿੱਚ ਜੇ ਆਪਾਂ ਦੋ ਚੀਜ਼ਾਂ ਵੀ ਦਈਏ, ਰਾਇਤਾ ਪਾਈਏ ਜਾਂ ਸਬਜ਼ੀ, ਸਬਜ਼ੀਆਂ ਵਾਲੀ ਕੌਲੀ ਥੋੜੀ ਜਿਹੀ ਵੱਡੀ ਹੈ, ਦਹੀਂ ਦੂਹੀਂ ਦੀ ਕੌਲੀ ਥੋੜੀ ਜਿਹਾ ਸਾਈਜ਼ ਛੋਟਾ ਹੈ। ਇਹ ਛੇ ਹੈ, ਉਹ ਵੀ ਛੇ ਹੈ ਜੀ, ਟੋਟਲ ਹੋ ਗਈਆਂ 12। ਠੀਕ ਹੈ ਨਾ ਜੀ? ਇਹ 'ਚ ਹੈਗੇ ਜੀ ਗਲਾਸ, ਛੇ ਪੀਸ।
ये देखो, ये ना एक ऐसी वो है कि बनता।
तू पागल है, मैंने कहा ग्लास नहीं होते।
ਛੇ ਦਾ ਸੈੱਟ ਹੈ ਜੀ ਗਲਾਸਾਂ ਦਾ। ਗਲਾਸਾਂ ਦੀ ਸ਼ੇਪ ਬਹੁਤ ਸੋਹਣੀ ਹੈ, ਨਾਲੇ ਨਾ ਮੇਨ ਹੱਥ ਵੀ ਪੈਂਦਾ ਹੈ। ਐਨ ਖੁੱਲੇ ਖੁੱਲੇ ਚੌੜੇ ਗਲਾਸ ਆ ਜੀ।
दिखाना।
ਪਾਣੀ ਨਾ ਬੜੇ ਗਲਾਸ ਜਿੰਨਾ ਹੀ ਆਂਦਾ, ਕਿਉਂਕਿ ਚੌੜਾਈ 'ਚ ਜ਼ਿਆਦੇ ਹੈ।
दूध लियाओ मम्मी।
वीडियो बना रहे हैं अभी। जग।
ਵੈਸੇ ਤਾਂ ਦੀਦੀ ਨੇ ਐਕਸਟਰਾ ਜੱਗ ਦੇ ਕੇ ਭੇਜਣਾ, ਪਰ ਇਹ ਨਾ ਪਿੱਛੋਂ ਹੁਣ ਡਿਨਰ ਸੈੱਟ ਦੇ ਵਿੱਚ ਆਇਆ ਹੀ ਏਦਾਂ ਹੀ।
मम्मी, आपके पास भी तो है ये।
ਮੇਰੇ ਕੋਲ ਵੀ ਹੈਗਾ ਜੀ।
आपके ब्याह वाला है ना?
ਮੇਰੇ, ਹਾਂ, ਨਹੀਂ, ਵਿਆਹ ਦਾ ਨਹੀਂ ਹੈਗਾ। ਅਕਸ਼ੇ ਹੋਇਆ ਤਾਂ ਨਾ ਉਦੋਂ ਦਿੱਤਾ ਤਾ ਤੇਰੀ ਨਾਨੀ ਨੇ ਜੱਗ। ਹਾਂ, ਪਰ ਇਹ ਵਿਨੋਦ ਦਾ ਹੈ, ਮੇਰਾ ਵਿਨੋਦ ਦਾ ਨਹੀਂ, ਮੇਰਾ ਲੋਕਲ ਬ੍ਰਾਂਡ ਹੈ, ਪਰ ਹੈਗਾ ਇਹਦੇ ਨਾਲ ਦਾ ਹੀ ਹੈ।
ये वो नहीं होते जैसे राजे और ये बैठ के पीते हैं।
ਇਹ ਆ ਗਿਆ ਜੀ ਜੱਗ। ਵੈਸੇ ਤਾਂ ਮੌਜ ਹੈ ਇਹਦੀ ਵੀ, ਇਹਦੇ 'ਚ ਵੀ ਜੇ ਆਪਾਂ ਨੇ ਪਾਣੀ ਪਾ ਕੇ।
हाँ जी।
ਅੱਛਾ, ਤੇ ਆਹ ਲੈ ਜੀ ਢੱਕਣ ਵਾਲਾ ਜੱਗ ਆ ਗਿਆ। ਤੇ ਇਹ ਢੱਕਣ ਲੱਗਿਆ ਵਾ ਵੀ ਹੋਵੇ ਨਾ, ਬਿਨਾਂ ਢੱਕਣ ਤੋਂ ਤਾਂ ਨਹੀਂ ਆ ਨਾ, ਇਦਾਂ ਤਾਂ ਵੀ ਆਪਾਂ ਪਾਣੀ ਪੂਣੀ ਪਾ ਸਕਦੇ ਹਾਂ।
कितना प्यारा है।
ਡਿਜ਼ਾਈਨ ਬਹੁਤ ਸੋਹਣਾ।
और अब ये क्या रह गई है?
ਹੈਂ?
ये क्या रह गई?
ਇਹ ਆ ਗਈਆਂ ਬੜੀਆਂ ਪਲੇਟਾਂ।
बढ़िया प्लेट। भारी है ना ये?
ਹਾਂ, ਭਾਰੀ ਆ।
ਬਹੁਤ ਸੋਹਣਾ ਡਿਨਰ ਸੈੱਟ ਹੈ ਜੀ ਦੀਦੀ ਉਹਨਾਂ ਦਾ ਤੇ ਬਹੁਤ ਪਿਆਰਾ।
स्टील में होता है कि स्टील भी ठीक है, डिनर जो उनसे कांच मेलामाइन वगैरह होते हैं उनमें डिजाइनिंग आ जाती है बस।
ਹਾਂ, ਸਟੀਲ ਤਾਂ ਨਹੀਂ, ਇਹਦੇ ਵਿੱਚ ਨਾ ਆਂਦੀ ਹੈ ਡਿਜ਼ਾਈਨਿੰਗ, ਪਰ ਮੈਨੂੰ ਨਾ ਡਿਜ਼ਾਈਨਿੰਗ ਵਾਲਾ ਪਤਾ ਨਹੀਂ ਕਿਉਂ ਵਧੀਆ ਹੀ ਨਹੀਂ ਲੱਗਦਾ, ਨਾ ਮੈਂ ਕਦੇ ਕਿਸੇ ਨੂੰ ਭੇਜਾਂ, ਹਮੇਸ਼ਾ ਆਪਾਂ ਹੀ ਭੇਜਦੇ ਹਾਂ। ਆ ਲਓ ਜੀ, ਆਹ ਆ ਗਈਆਂ ਪਲੇਟਾਂ, ਐਨ ਹੈਵੀ ਹੈ, ਬਹੁਤ ਸੋਹਣੀ ਹੈ ਜੀ, ਵਧੀਆ ਸਟੇਨਲੈਸ ਸਟੀਲ ਹੈ, ਵਧੀਆ ਜੀ।
इनकी ये चीज भी सॉफ्ट है, लगने वाली नहीं है।
ਨਾ ਹਾਂ, ਇਹ ਵੀ ਕੰਡਾਈ ਨੇ ਇੱਥੋਂ ਮੋੜੀ ਹੋਈ ਹੈ, ਜਿਵੇਂ ਕਿ ਕਈ ਵਾਰ ਇੱਕ ਨਾ ਬੜਾ ਡਰ ਜਾ ਰਹਿੰਦਾ ਜੇ ਇੱਥੋਂ ਤਿੱਖੀ ਹੋਵੇ ਨਾ, ਤਿੱਖੀ ਵਾਲੀ ਚੀਜ਼ ਤਾਂ ਠੀਕ ਜੀ ਨਹੀਂ ਰਹਿੰਦੀ ਹੈਗੀ। ਇਹ ਵੀ ਉਸ ਹਿਸਾਬ ਨਾਲ ਹੈ ਜੀ ਤੇ ਬਹੁਤ ਸੋਹਣੀ ਜੀ। ਇੱਕ ਦੋ ਕਟੋਰੀਆਂ ਆ ਕੇ ਰੋਟੀ ਰੱਖ ਕੇ ਨਾ ਪਾਣੀ ਦਾ ਗਲਾਸ ਵੀ ਰੱਖਿਆ ਜਾਏਗਾ ਜੀ। ਇਹ ਆ ਗਈ ਜੀ ਥਾਲੀ ਸਟਾਈਲ ਆਪਣਾ ਪਲੇਟ ਜੀ, ਬੜੀ ਪਲੇਟ।
कितनी प्लेट्स हैं ये?
12, 6 ਛੋਟੀਆਂ, 6 ਬੜੀਆਂ।
12 प्लेट। और कुछ रह गया?
ਹੋਰ ਕੁਛ ਨੀਂਦ ਆਈ ਜਾਂਦੀ।
तो गाइस I hope
ਹਾਂਜੀ, 41 ਇਸ ਪੀਸ ਦਾ ਜੀ ਡਿਨਰ ਸੈੱਟ ਹੈ, ਬਹੁਤ ਸੋਹਣਾ ਡਿਨਰ ਸੈੱਟ ਹੈ ਜੀ। ਅਗਰ ਮੈਨੂੰ ਜਿਵੇਂ ਕਿ ਹੁਣ ਇਹ 6 ਕੌਲੀਆਂ ਨਾ, 6 ਕੌਲੀਆਂ ਦਾ ਸਾਈਜ਼ ਵੱਡਾ ਹੈ ਤੇ 6 ਦਾ ਥੋੜਾ ਜਿਹਾ ਕੁਛ ਛੋਟਾ ਹੈ। ਕੋਈ ਗੱਲ ਨਹੀਂ, ਅਸੀਂ ਨਾ ਵੀ ਦੀਦੀ ਨੂੰ ਕਹੂੰਗੀ ਮੈਂ ਵੀ 6 ਕੌਲੀਆਂ ਥੋੜੀਆਂ ਕੁ ਐਕਸਟਰਾ ਬੜੀਆਂ ਰਖਵਾ ਲੈਣਗੇ ਵਿੱਚ, ਜਾਂ ਫਿਰ ਮੈਲਾਮਾਈਨ ਦੀਆਂ ਰੱਖ ਦਾਂਗੇ, ਜਿਵੇਂ ਕਿ ਹਨਾ ਕਿਸ ਤਰ੍ਹਾਂ ਵੀ ਚਲੋ ਗੱਲ ਕਰ ਲਾਂਗੇ ਆਪਾਂ ਦੀਦੀ ਨਾਲ ਤੇ ਫਿਰ ਉਹ ਕਰ ਦਾਂਗੇ, ਠੀਕ ਹੈ ਨਾ ਜੀ। ਕੋਈ ਚਮਚ ਕੜਛੀਆਂ, ਜਿਵੇਂ ਇਹਦੇ 'ਚ ਨਾ ਇੱਕ ਚਮਚ ਰਾਇਤੇ ਦਾ ਆਇਆ, ਇੱਕ ਸਬਜ਼ੀ ਦਾ ਆਇਆ ਤੇ 6 ਸਪੂਨ ਛੋਟੇ ਆਏ ਨੇ ਤੇ ਇਸ ਤਰ੍ਹਾਂ ਆਏ ਨੇ ਭਾਂਡੇ। ਬਾਕੀ ਜੋ ਕੋਈ ਐਕਸਟਰਾ ਚੀਜ਼ ਚਾਹੀਦੀ ਹੋਊਗੀ ਫਿਰ ਉਹ ਕਰ ਦਾਂਗੇ।
मैं कर दूं एंड व्लॉग का।
ਬਾਕੀ ਬਹੁਤ ਸੋਹਣੇ ਆ, ਆਪਾਂ ਹਰ ਇੱਕ ਨੂੰ ਵਧੀਆ ਹੀ ਚੀਜ਼ ਭੇਜਦੇ ਆ ਜੀ, ਬਹੁਤ ਸੋਹਣੇ ਸੋਹਣੇ, ਚਾਹੇ ਉਹ ਬੈੱਡ ਸ਼ੀਟਾਂ ਨੇ, ਰਜਾਈਆਂ ਨੇ, ਕੰਬਲ ਨੇ, ਜੋ ਵੀ ਚੀਜ਼ ਕੋਈ ਭੈਣ ਭਾਈ ਮੰਗਵਾਉਂਦਾ ਵਧੀਆ ਤੋਂ ਵਧੀਆ ਭੇਜਦੇ ਆ ਜੀ। ਬਸ ਥੋੜੀ ਜਿਹੀ ਨਾ ਠੰਡ ਨੇ ਬਹੁਤ ਮੱਤ ਮਾਰੀ ਪਈ ਹੈ ਜੀ, ਸਾਨੂੰ ਗਰਮੀ ਤੋਂ ਨਹੀਂ ਇੰਨਾ ਡਰ ਲੱਗਦਾ ਜਿੰਨਾ ਠੰਡ ਤੋਂ ਲੱਗਦਾ। ਅੱਜ ਦਾ ਜਿਹੜਾ ਦਿਨ ਆ ਨਾ ਜੀ, ਅੱਜ ਤਾਂ ਵਾਕਈ ਲੱਤਾਂ ਜੀ ਜਕੜਾਈਆਂ ਪਈਆਂ ਨੇ, ਇੰਨੀ ਠੰਡ। ਬਸ ਹੁਣ 7:15, 7:30 ਹੋਣ ਵਾਲੀ ਆ ਤੇ ਬਸ ਕਰਕੇ ਐਂਡ ਵਲੌਗ ਦਾ, ਭਾਂਡੇ ਭੁੰਡੇ ਮਾਂਜ ਕੇ ਥੋੜੇ ਜਿਹੇ 5:30।
मम्मी ने तो बस एंड करना है, डालने वाले को पूछो।
ਹਾਂ,
लो कर दो ना एंड। इतनी नींद, चाय पी के भी नींद रात वो।
ਹਾਏ ਪਤਾ ਨਹੀਂ ਕਾਹਤੇ ਚਾਹ ਪੀ ਕੇ ਨਹੀਂ, ਅੱਜ ਨਾ ਸਵੇਰੇ ਅੱਖ ਨਾ ਜਲਦੀ ਖੁੱਲ ਗਈ ਤੀ, ਬਸ ਮੈਂ ਕਿਹਾ ਉੱਠਦੀ ਹਾਂ ਉੱਠਦੀ ਹਾਂ ਉੱਠਦੀ ਹਾਂ, ਤਾਂ ਵੀ ਕਰਦੇ ਕਰਦੇ 6 ਤਾਂ ਵੱਜ ਹੀ ਗਏ। ਉਂਝ ਜਾਗਦੀ ਪਈ ਰਹੀ, ਮੈਂ ਕਿਹਾ ਚਲ ਉੱਠਦੀ ਹਾਂ 6 ਵਜੇ, 5:30, 5:45, ਨਹੀਂ ਸੌਰੀ, 5:30 ਉੱਠ ਕੇ ਮੋਟਰ ਲਾਈ, ਫਿਰ ਮੈਂ ਕਿਹਾ ਚਲ ਉੱਠਦੀ ਹਾਂ, ਫਿਰ 10-15 ਮਿੰਟ ਪਈ ਰਹੀ।
मेरे ट्यूशन टीचर 4:30 उठते हैं।
ਹਾਂ, ਪਾਪਾ ਆ ਗਏ।
गाइस I hope आप सबको हमारा व्लॉग अच्छा लगा होगा। अगर अच्छा लगे तो लाइक कमेंट शेयर कर देना। Bye bye. और जिसको भी कोई भी इंक्वायरी लेनी है, वीडियो में हमारा नंबर होता है, उस पर कंटेक्ट कर लिया करो।